ਭਾਰਤ ਸਰਕਾਰ ਵੱਲੋਂ ਲਖਬੀਰ ਸਿੰਘ ਲੰਡਾ, ਜੋ ਕਿ ਇੱਕ ਗੈਂਗਸਟਰ ਹੈ, ਉਸ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਗਿਆ, ਅੱਤਵਾਦੀ ਐਲਾਨ ਦਿੱਤਾ ਗਿਆ। ਲਖਬੀਰ ਲੰਡਾ ਫਿਲਹਾਲ ਗ੍ਰਹਿ ਮੰਤਰਾਲੇ ਦੇ ਸੂਤਰਾਂ ਅਨੁਸਾਰ Canada ਦੇ ਐਡਮਿੰਟਨ ਦੇ ਵਿੱਚ ਰਹਿੰਦਾ ਲਖਬੀਰ ਲੰਡਾ ਔਰ ਉਸ ਉੱਤੇ ਕਈ ਗੰਭੀਰ ਇਲਜ਼ਾਮ ਭਾਰਤ ਦੇ ਅੰਦਰ ਦਰਜ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਲਖਬੀਰ ਲੰਡਾ ਮੋਹਾਲੀ ਦੇ ਵਿੱਚ ਇੰਟੈਲੀਜੈਂਸ ਬਿਊਰੋ ਉੱਤੇ ਹੋਏ ਹਮਲੇ ਦੇ ਵਿੱਚ ਵੀ ਸ਼ਾਮਲ ਸੀ ਔਰ ਲਖਬੀਰ ਲੰਡਾ ਵਿਦੇਸ਼ ਤੋਂ ਹੀ ਕਈ ਅੱਤਵਾਦੀ ਮੋਡਿਊਲ ਚਲਾ ਰਿਹਾ, ਇਹੋ ਜਿਹੇ ਵੀ ਇਲਜ਼ਾਮ ਉਸ ਉੱਤੇ ਲੱਗਦੇ ਨੇ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਲਖਬੀਰ ਲੰਡਾ ਦੇ ਕਾਫੀ ਸਬੰਧ ਨੇ ਔਰ ਇਹਨਾਂ ਦੇ ਚੱਲਦੇ ਹੀ ਲਖਬੀਰ ਲੰਡਾ ਨੂੰ ਹੁਣ ਅੱਤਵਾਦੀ ਵੀ ਕਰਾਰ ਦੇ ਦਿੱਤਾ ਗਿਆ। ਤੁਹਾਨੂੰ ਇੱਥੇ ਦੱਸ ਦਿੰਦੇ ਆ ਕਿ ਲਖਬੀਰ ਲੰਡਾ ਦੇ ਖਿਲਾਫ ਓਪਨ ਐਂਡਡ ਵਾਰੰਟ ਵੀ ਜਾਰੀ ਕੀਤਾ ਗਿਆ। ਹਾਲਾਂਕਿ ਉਸ ਦੇ ਖਿਲਾਫ ਕਈ ਮਾਮਲੇ ਦਰਜ ਨੇ, ਭਾਰਤ ਦੇ ਅੰਦਰ ਕਈ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚ IED supply ਦਾ ਮਾਮਲਾ ਵੀ ਹੈਗਾ, ਹਥਿਆਰਾਂ ਦੀ ਤਸਕਰੀ ਦਾ, ਨਸ਼ੇ ਦੀ ਤਸਕਰੀ ਦਾ, ਇਸ ਤੋਂ ਇਲਾਵਾ ਕਤਲ ਤੇ ਫਿਰੌਤੀਆਂ ਦੇ ਮਾਮਲੇ ਵੀ ਲਖਬੀਰ ਲੰਡਾ ਦੇ ਖਿਲਾਫ ਭਾਰਤ ਦੇ ਅੰਦਰ ਦਰਜ ਨੇ। 2017 ਦੇ ਵਿੱਚ ਲਖਬੀਰ ਲੰਡਾ ਵਿਦੇਸ਼ ਚਲਾ ਗਿਆ ਸੀ ਔਰ ਉਸੇ ਚੱਲਦੇ ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਦੀ ਕਾਰਵਾਈ ਔਰ ਏਜੰਸੀਆਂ ਦੀ ਕਾਰਵਾਈ ਤੇਜ਼ ਹੋ ਗਈ ਸੀ। ਉਸੇ ਦੇ ਚੱਲਦੇ ਹੁਣ ਲਖਬੀਰ ਲੰਡਾ ਨੂੰ ਅੱਤਵਾਦੀ ਤਾਂ ਐਲਾਨਿਆ ਹੀ ਗਿਆ, ਪਰ ਜੁਲਾਈ 2023 ਦੇ ਵਿੱਚ ਉਸ ਨੂੰ ਭਗੌੜਾ ਵੀ ਐਲਾਨ ਦਿੱਤਾ ਗਿਆ ਸੀ। ਇਸ ਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਲਖਬੀਰ ਲੰਡਾ ਤਰਨਤਾਰਨ ਨਜ਼ਦੀਕ ਹਰੀਕੇ ਪਿੰਡ ਦਾ ਰਹਿਣ ਵਾਲਾ ਹੈ, ਜਿਹੜਾ ਕਿ ਪਾਕਿਸਤਾਨ ਦੇ ਖਾਸਾ ਕਰੀਬ ਦੱਸਿਆ ਜਾਂਦਾ ਹੈ। ਲਖਬੀਰ ਲੰਡਾ ਦੇ ਲਿੰਕਸ ਪਾਕਿਸਤਾਨ ਦੇ ਨਾਲ ਵੀ ਦੱਸੇ ਜਾਂਦੇ ਨੇ। ਏਜੰਸੀਆਂ ਦਾ ਸਾਫ਼ ਕਹਿਣਾ ਆ, ਸਰਕਾਰ ਦਾ ਇੱਥੋਂ ਤੱਕ ਸਾਫ਼ ਕਹਿਣਾ ਹੈ ਕਿ ਲਖਬੀਰ ਲੰਡਾ ਸਰਹੱਦ ਪਾਰ ਤੋਂ ਕਿਸੇ ਏਜੰਸੀ ਦੇ ਨਾਲ ਸੰਬੰਧ ਵਿੱਚ ਹੈਗਾ, ਸੰਪਰਕ ਦੇ ਵਿੱਚ ਹੈਗਾ। ਭਾਰਤ ਦੇ ਅੰਦਰ ਅੱਤਵਾਦੀ ਮੋਡਿਊਲ ਚਲਾਉਣ ਦੇ ਇਲਜ਼ਾਮ ਵੀ ਲਖਬੀਰ ਲੰਡਾ ਦੇ ਉੱਤੇ ਲੱਗੇ ਨੇ ਔਰ ਨਾ ਭੁੱਲੀਏ ਮੋਹਾਲੀ ਦਾ ਉਹ ਇੰਟੈਲੀਜੈਂਸ ਬਿਊਰੋ ਉੱਤੇ ਹੋਇਆ ਹਮਲਾ, ਜਿਸ ਦੇ ਵਿੱਚ ਲਖਬੀਰ ਲੰਡਾ ਦੀ ਸ਼ਮੂਲੀਅਤ ਦੱਸੀ ਜਾਂਦੀ ਸੀ ਔਰ ਉਸੇ ਨੂੰ ਲੈ ਕੇ ਲਖਬੀਰ ਲੰਡਾ ਦੇ ਖਿਲਾਫ ਇੱਕ ਹੋਰ ਮਾਮਲਾ ਵੀ ਦਰਜ ਹੋਇਆ ਸੀ। ਖੈਰ, ਲਖਬੀਰ ਲੰਡਾ ਇਕੱਲਾ ਨਹੀਂ, ਸਗੋਂ ਉਸ ਦੀ ਇੱਕ ਮਹਿਲਾ ਸਾਥੀ ਵੀ ਇਸ ਦੇ ਵਿੱਚ ਸ਼ਾਮਿਲ ਦੱਸੀ ਜਾਂਦੀ ਹੈ, ਜਿਹੜੀ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਅੱਤਵਾਦ ਫੈਲਾਉਣ ਦੇ ਵਿੱਚ ਸ਼ਾਮਿਲ ਨੇ ਔਰ ਸ਼ੜਯੰਤਰ ਰਚਦੇ ਨੇ। ਇਹ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਹੋਏ ਨੇ। ਗ੍ਰਹਿ ਮੰਤਰਾਲੇ ਵੱਲੋਂ ਲਖਬੀਰ ਲੰਡਾ ਦੀ ਲੋਕੇਸ਼ਨ ਜਿਹੜੀ ਆ ਉਹ ਐਡਮਿੰਟਨ ਦੱਸੀ ਗਈ ਹੈ। Canada ਦੇ ਐਡਮਿੰਟਨ ਦੇ ਵਿੱਚ ਲਖਬੀਰ ਲੰਡਾ ਰਹਿੰਦਾ ਆ ਔਰ ਉੱਥੋਂ ਹੀ ਇਹ ਸਾਰੇ ਮੋਡਿਊਲ ਚਲਾਉਂਦਾ, ਇਹ ਇਲਜ਼ਾਮ ਨੇ। ਉੱਥੋਂ ਦੀ ਖਾਲਿਸਤਾਨੀ ਇੱਕ ਏਜੰਸੀ ਹੈਗੀ ਹੈ ਜਿਸ ਦਾ ਨਾਮ ਹੈਗਾ ਬੱਬਰ ਖਾਲਸਾ ਇੰਟਰਨੈਸ਼ਨਲ, ਉਸ ਦੇ ਨਾਲ ਲਖਬੀਰ ਲੰਡਾ ਦੇ ਖਾਸੇ ਸਬੰਧ ਦੱਸੇ ਜਾਂਦੇ ਨੇ ਔਰ ਉਸੇ ਤਹਿਤ ਲਖਬੀਰ ਲੰਡਾ ਨੂੰ ਹੁਣ ਅੱਤਵਾਦੀ ਵੀ ਐਲਾਨਿਆ ਗਿਆ। ਭਾਰਤ ਦੇ ਅੰਦਰ ਵੱਖ-ਵੱਖ ਮਾਮਲੇ ਨੇ ਜਿਨ੍ਹਾਂ ਦੇ ਚੱਲਦੇ ਲਖਬੀਰ ਲੰਡੇ ਦੇ ਖਿਲਾਫ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਹੁੰਦੇ ਨੇ ਔਰ ਉੱਥੇ ਹੀ ਓਪਨ ਐਂਡਡ ਵਾਰੰਟ ਵੀ ਲਖਬੀਰ ਲੰਡਾ ਦੇ ਖਿਲਾਫ ਜਾਰੀ ਹੋਇਆ ਹੁੰਦਾ ਹੈ। ਨਾਲ ਦੀ ਨਾਲ ਲਖਬੀਰ ਲੰਡਾ ਦੀ ਜਿਹੜੀ ਜਾਇਦਾਦ ਹੈਗੀ ਹੈ ਤਰਨਤਾਰਨ ਦੇ ਵਿੱਚ, ਖਾਸ ਕਰਕੇ ਹਰੀਕੇ ਪਿੰਡ ਦੇ ਵਿੱਚ, ਉਸ ਨੂੰ ਵੀ ਜ਼ਬਤ ਕਰਨ ਦੇ ਹੁਣ ਹੁਕਮ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ। ਨਾਲ ਨਾਲ ਇਹ ਵੀ ਦੱਸ ਦਿੰਦੇ ਆ ਕਿ ਲਖਬੀਰ ਲੰਡਾ ਨੂੰ ਅੱਤਵਾਦੀ ਵੀ ਐਲਾਨ ਕਰ ਦਿੱਤਾ ਗਿਆ, ਕਿਉਂਕਿ ਹੁਣ ਤੱਕ ਦੀਆਂ ਜਿੰਨੀਆਂ ਵੀ ਕਾਰਵਾਈਆਂ ਵਾਰਦਾਤਾਂ ਪੰਜਾਬ ਦੇ ਵਿੱਚ ਹੋਈਆਂ ਨੇ, ਪੰਜਾਬ ਤੋਂ ਨਜ਼ਦੀਕ ਹੋਈਆਂ ਨੇ, ਉਹਨਾਂ ਸਾਰਿਆਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਲਖਬੀਰ ਲੰਡੇ ਦਾ ਨਾਮ ਸਾਹਮਣੇ ਆਇਆ, ਉਹਨਾਂ ਦੇ ਆਧਾਰ ਦੇ ਉੱਤੇ ਹੁਣ ਅਗਲੀ ਕਾਰਵਾਈ ਕੀਤੀ ਜਾਵੇਗੀ। ਸਰਕਾਰ ਦਾ ਇਹ ਸਾਫ਼ ਤੌਰ ਤੇ ਕਹਿਣਾ ਹੈ ਕਿ UAPA ਤਹਿਤ ਜਿਸ ਵਿਅਕਤੀ ਦੇ ਉੱਤੇ ਇਹ ਸ਼ੱਕ ਹੋਣ ਜਾਂ ਪੁਖਤਾ ਸਬੂਤ ਹੋਣ ਕਿ ਉਹ ਅੱਤਵਾਦ ਦੇ ਨਾਲ ਜੁੜਿਆ ਹੋਇਆ, ਤੇ ਉਸ ਦੇ ਖਿਲਾਫ UAPA ਤਹਿਤ ਕਾਰਵਾਈ ਕੀਤੀ ਜਾ ਸਕਦੀ ਹੈ ਔਰ ਉਸ ਨੂੰ ਅੱਤਵਾਦੀ ਐਲਾਨਿਆ ਜਾ ਸਕਦਾ ਹੈ, ਜਿਸ ਦੇ ਚੱਲਦੇ ਸਰਕਾਰ ਨੇ ਹੁਣ ਲਖਬੀਰ ਲੰਡਾ ਨੂੰ ਅੱਤਵਾਦੀ ਐਲਾਨ ਦਿੱਤਾ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਐਡਮਿੰਟਨ ਦੇ ਵਿੱਚ ਰਹਿੰਦੇ, ਜਿਵੇਂ ਕਿ ਗ੍ਰਹਿ ਮੰਤਰਾਲੇ ਦਾ ਕਹਿਣਾ ਆ, ਲਖਬੀਰ ਲੰਡਾ ਨੂੰ ਐਡਮਿੰਟਨ ਤੋਂ ਭਾਰਤ ਲਿਆਂਦਾ ਜਾਵੇਗਾ ਔਰ ਕਾਰਵਾਈ ਉਸ ਦੇ ਖਿਲਾਫ ਹੋਵੇਗੀ ਜਾਂ ਨਹੀਂ, ਇਹ ਸਮਾਂ ਦੱਸੇਗਾ। ਓਪਨ ਐਂਡਡ ਵਾਰੰਟ ਦੇ ਆਧਾਰ ਦੇ ਉੱਤੇ ਕੀ ਕੁਝ ਕੀਤਾ ਜਾਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪੰਜਾਬ ਵਿੱਚ, ਭਾਰਤ ਦੇ ਅੰਦਰ ਵੱਖ-ਵੱਖ ਥਾਵਾਂ ਦੇ ਉੱਤੇ ਉਸ ਦੇ ਖਿਲਾਫ ਜਿਹੜੇ ਕੇਸ ਦਰਜ ਨੇ, ਜੋ ਜੋ ਕੁਝ ਉਹਨੇ ਕੀਤਾ ਹੋਇਆ, ਉਹਨਾਂ ਦੇ ਆਧਾਰ ਦੇ ਉੱਤੇ ਕੀ ਕੁਝ ਕੀਤਾ ਜਾਵੇਗਾ, ਉਹ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ। ਔਰ ਉਦੋਂ ਤੱਕ ਲਈ ਤੁਸੀਂ ਬਣੇ ਰਹੋ one india punjabi ਤੇ।
Subscribe to One India channel and never miss an update.